ਕਿਉਂਕਿ ਉਹਨੇ ਤੇਰੇ ਵਿੱਚ ਜੋਤ ਟਿਕਾਈ ਹੈ, ਤਾਂ ਤੂੰ ਜਗਤ ਵਿੱਚ ਆਇਆ, ਤਾਂ ਤੈਨੂੰ ਖੂਬਸੂਰਤ ਪਰਮਾਤਮਾ ਦੀ ਜੋਤ ਤੇਰੇ ਵਿੱਚ ਲਟ ਲਟ ਕਰਕੇ ਮੱਚਦੀ ਹੈ ਨਾ, ਤਾਂ ਤੈਨੂੰ ਸਾਰੇ ਪਿਆਰ ਕਰਦੇ ਨੇ, ਮੁਹੱਬਤ ਕਰਦੇ ਨੇ, ਤਾਂ ਤੈਨੂੰ ਸਾਰੇ ਖੂਬਸੂਰਤ ਕਹਿੰਦੇ ਨੇ। ਜਿੱਦਣ ਉਹ ਆਪਣੀ ਜੋਤ ਕੱਢ ਲੈਂਦਾ ਨਾ, ਤੇ ਜੀਵਨ ਸੰਗਣੀ ਵੀ ਕਹਿੰਦੀ ਹੈ ਉਹ ਤੋਂ ਪ੍ਰੇਤ ਪ੍ਰੇਤ ਕਰ ਭਾਗੀ। ਉਹ ਵੀ ਇਸੇ ਸਰੀਰ ਤੋਂ ਡਰ ਡਰ ਕੇ ਦੂਰ ਹੁੰਦੀ ਹੈ। ਜਿਹੜੇ ਨਿਆਣੇ ਬੁੱਕਲ ਵਿੱਚ ਆ ਕੇ ਬਹਿੰਦੇ ਨੇ ਨਾ, ਜਦੋਂ ਜੋਤ ਉਹ ਆਪਣੀ ਖਿੱਚ ਲੈਂਦਾ, ਉਹੀ ਨਿਆਣੇ, ਉਹੀ ਬੱਚੇ, ਉਹੀ ਧੀਆਂ ਪੁੱਤਰ ਉਸ ਦੇ ਤੋਂ ਡਰਨ ਲੱਗ ਜਾਂਦੇ ਨੇ, ਡਰਾਵਣੀ ਹੋ ਜਾਂਦੀ ਹੈ। ਕਿਉਂ? ਕਿਉਂਕਿ ਉਸਨੇ ਆਪਣੀ ਜੋਤ ਖਿੱਚ ਲਈ। ਇਸ ਲਈ ਕਾਇਆ ਦੀ ਪਾਇਆ ਹੈ ਹੀ ਕੀ? ਸਤਿਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਸਮਝਾਉਂਦੇ ਨੇ ਨਾ, ਅੰਮ੍ਰਿਤ ਕਾਇਆ ਰਹਿ ਸੁਖਾਲੀ ਬਾਜੀ ਇਹ ਸੰਸਾਰੋ, ਲੱਭ ਲੋਭ ਮੁਚ ਕੂੜ ਕਮਾਵੈਂ ਬਹੁਤ ਉਠਾਵੈਂ ਭਾਰੋ, ਤੂੰ ਕਾਇਆ ਮੈਂ ਰੁਲਦੀ ਦੇਖੀ ਜਿਉ ਧਰ ਉੱਪਰ ਛਾਰੋ, ਸੁਣ ਸੁਣ ਸਿੱਖ ਹਮਾਰੀ ਸੁਕਰਿਤ ਕੀਤਾ ਰਹਿਸੀ ਮੇਰੇ ਜੀਅੜੇ ਬਹੁੜ ਨਾ ਆਵੈ ਵਾਰੀ। ਹਉ ਤੁਧ ਆਖਾਂ ਮੇਰੀ ਕਾਇਆ, ਹੇ ਕਾਇਆ ਮੈਂ ਤੈਨੂੰ ਇਹ ਗੱਲ ਸਮਝਾਉਣਾ ਚਾਹੁੰਦਾ, ਤੂੰ ਕੁਕਰਮ ਕਮਾ ਰਹੀ ਹੈ। ਹਉ ਤੁਧ ਆਖਾਂ ਮੇਰੀ ਕਾਇਆ ਤੂੰ ਸੁਣ ਸਿੱਖ ਹਮਾਰੀ, ਨਿੰਦਾ ਚਿੰਦਾ ਕਰੈ ਪਰਾਈ ਝੂਠੀ ਲਾਇ ਇਤਬਾਰੀ, ਵੇਲ ਪਰਾਈ ਜੋ ਹੈ ਜੀਅੜੇ ਕਰੈ ਚੋਰੀ ਬੁਰਿਆਰੀ, ਹੰਸ ਚਲਿਆ ਪਿੱਛੇ ਰਹੀਐ ਛੁੱਟੜ ਹੋਈਐ ਨਾਰੀ। ਜਦੋਂ ਵਿੱਚੋਂ ਹੰਸ ਨਿਕਲ ਜਾਂਦਾ ਹੈ ਨਾ, ਪਿੱਛੇ ਛੁੱਟੜ ਨਾਰੀ, ਜਿਸ ਨਾਰੀ ਦਾ ਖਸਮ ਨਾ ਰਵੇ ਉਹ ਛੁੱਟੜ ਹੋ ਜਾਂਦੀ ਹੈ ਨਾ, ਉਹਦਾ ਕੋਈ ਸਤਿਕਾਰ ਨਹੀਂ ਹੁੰਦਾ ਇਸ ਸੰਸਾਰ ਦੇ ਅੰਦਰ। ਜਿਹੜੀ ਖਸਮ ਤੋਂ ਦੂਰ ਹੋ ਜਾਏ, ਕਹਿਣ ਲੱਗੇ ਇਹ ਤਨ ਦੀ ਤੇਰੀ ਇਹੀ ਹਾਲਤ ਹੈ, ਇਹ ਕਾਇਆ ਤੈਨੂੰ ਮੈਂ ਰੁਲਦਿਆਂ ਵੇਖਿਆ ਖਾਕ ਬਣ ਕੇ ਇਸ ਧਰਤੀ ਦੇ ਉੱਤੇ, ਤੂੰ ਕਾਇਆ ਮੈਂ ਰੁਲਦੀ ਦੇਖੀ ਜਿਉਂ ਧਰ ਉੱਪਰ ਛਾਰੋ, ਜਿਵੇਂ ਧਰਤੀ ਦੇ ਉੱਤੇ ਖਾਕ ਰੁਲਦੀ ਹੈ ਨਾ ਪੈਰਾਂ ਥੱਲੇ, ਇਹ ਕਾਇਆ ਤੇਰੀ ਇੰਨੀ ਕੁ ਵਡਿਆਈ, ਤੂੰ ਵੀ ਇਸੇ ਤਰ੍ਹਾਂ ਰੁਲ ਜਾਣਾ।